ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਜਿਹੜੀ ਵੱਡੀ ਖਬਰ ਆ, ਉਹ ਤੁਹਾਨੂੰ ਸੁਣਾਉਣ ਲੱਗੇ ਆ। ਵੱਡੀ ਖਬਰ ਜੁੜੀ ਆਮ ਆਦਮੀ ਪਾਰਟੀ ਦੇ ਨਾਲ, ਖਾਸ ਕਰਕੇ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚੋਂ ਅਰਵਿੰਦ ਕੇਜਰੀਵਾਲ ਜਿਹੜਾ ਬਾਹਰ ਦਾ ਰਸਤਾ ਵਿਖਾ ਚੁੱਕੇ ਨੇ। ਇਹ ਤੁਹਾਨੂੰ ਸੁਣ ਕੇ ਬੜੇ ਤੁਹਾਡੇ ਰੌਂਗਟੇ ਖੜੇ ਹੋਣਗੇ, ਤੁਹਾਨੂੰ ਸੋਚਣ ਦੇ ਲਈ ਮਜਬੂਰ ਹੋਣਾ ਪਵੇਗਾ, ਕਿਉਂਕਿ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਦੇ ਜਦੋਂ ਤਿਹਾੜ ਜੇਲ੍ਹ ਦੇ ਵਿੱਚ ਬਾਹਰ ਆਏ ਨੇ, ਉਸ ਤੋਂ ਬਾਅਦ ਜਦੋਂ ਭਗਵੰਤ ਮਾਨ ਹਸਪੀਟਲ ਦੇ ਵਿੱਚ ਸੀ, ਉਸ ਤੋਂ ਬਾਅਦ ਜਦੋਂ ਸੰਦੀਪ ਪਾਠਕ ਨੂੰ ਉੱਥੇ ਭੇਜਿਆ ਗਿਆ ਤੇ ਕੀ ਸਵਾਲ ਜਵਾਬ ਹੋਏ ਨੇ ਅਰਵਿੰਦ ਕੇਜਰੀਵਾਲ ਦੇ ਨਾਲ, ਤਿੱਖੇ ਸਵਾਲ ਜਵਾਬ ਭਗਵੰਤ ਮਾਨ ਦੇ ਹੋਏ ਨੇ। ਉਸ ਟਾਈਮ ਤੋਂ ਲੈ ਕੇ ਜਿਹੜੀ ਖਟਾਸ ਆ ਜਿਹੜੀ ਭਗਵੰਤ ਮਾਨ ਤੇ ਅਰਵਿੰਦ ਕੇਜਰੀ ਦੇ ਵਿਚਕਾਰ ਜਿਹੜੀ ਹੋਈ ਆ, ਬਹੁਤ ਅਹਿਮ ਮਾਇਨੇ ਰੱਖਦੀ ਆ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਭਗਵੰਤ ਮਾਨ ਆ, ਜਦੋਂ ਆਮ ਆਦਮੀ ਪਾਰਟੀ ਦੀ ਸਥਾਪਨਾ ਦਿਵਸ ਆ ਜਿਹੜੀ ਦਿੱਲੀ ਦੇ ਵਿੱਚ ਮਨਾਇਆ ਗਿਆ, ਉਹਦੇ ਵਿੱਚ ਗੈਰ ਹਾਜ਼ਰ ਰਹਿੰਦੇ ਆ। ਜਦੋਂ ਇੱਕ ਜਿੱਤ ਦਾ ਜਸ਼ਨ ਮਨਾ ਰਹੇ ਨੇ ਪਾਰਟੀ ਪਟਿਆਲੇ ਦੇ ਵਿੱਚੋਂ, ਉਹਦੇ ਵਿੱਚ ਭਗਵੰਤ ਮਾਨ ਗਾਇਬ ਰਹਿੰਦੇ ਆ। ਤੇ ਹੁਣ ਜਿਹੜੀ ਨਗਰ ਨਿਗਮ ਦੀਆਂ ਚੋਣਾਂ ਨੇ, ਇਸ ਦੀਆਂ ਸਾਰੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜਾ ਸਾਰਾ ਆਪਾਂ ਕਹਿ ਦਈਏ ਕਿ ਉਹ ਅਮਨ ਅਰੋੜਾ ਦੀ ਜਿਹੜਾ ਦੇਖ ਰੇਖ ਦੇ ਹੇਠ ਕੀਤਾ ਜਾ ਰਿਹਾ ਹੈਗਾ ਤੇ ਸਾਰੇ ਜਿਹੜੇ ਮੰਤਰੀ ਨੇ ਉਹ ਸਾਰੇ ਸ਼ਾਮਲ ਹੋ ਰਹੇ ਨੇ। ਇੱਕ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਜਿਹੜਾ ਕਿਸੇ ਵੀ ਮੀਟਿੰਗ ਪੰਜਾਬ ਦੇ ਵਿੱਚ ਸ਼ਾਮਲ ਨਹੀਂ ਹੋ ਰਿਹਾ। ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਆਮ ਆਦਮੀ ਪਾਰਟੀ ਨੇ ਇੱਕ ਪੰਜਾਬ ਦੇ ਲਈ ਵੱਡਾ ਧੋਖਾ ਕੀਤਾ ਗਾ, ਉਹਦੇ ਵਾਸਤੇ ਵੀ ਗੱਲਬਾਤ ਕਰਾਂਗੇ। ਇੱਕ ਹੋਰ ਵੱਡੀ ਉਦਾਹਰਨ ਆ ਇਹਦੀ, ਦੇਖੋ ਜੇ ਝਾਰਖੰਡ ਦੇ ਮੁੱਖ ਮੰਤਰੀ ਦੇ ਸਹੁੰ ਚੱਕ ਸਮਾਗਮ ਦੇ ਵਿੱਚ ਭਗਵੰਤ ਮਾਨ ਪਹੁੰਚ ਸਕਦਾ ਗਾ। ਹੁਣ ਤੁਸੀਂ ਇੱਥੋਂ ਸੋਚ ਕੇ ਅੰਦਾਜ਼ਾ ਲਾਓ, ਝਾਰਖੰਡ ਦੇ ਵਿੱਚ ਜਾ ਕੇ ਮੁੱਖ ਮੰਤਰੀ ਜਦੋਂ ਸਹੁੰ ਚੱਕ ਸਮਾਗਮ ਹੁੰਦਾ ਗਾ ਮੁੱਖ ਮੰਤਰੀ ਦਾ, ਉੱਥੇ ਪੁੱਜਦੇ ਨੇ। ਜਦੋਂ ਆਮ ਆਦਮੀ ਪਾਰਟੀ ਦੀ ਸਥਾਪਨਾ ਦਿਵਸ ਹੁੰਦੀ ਆ, ਉੱਥੇ ਜਾਂਦੇ ਨਹੀਂ। ਜਦੋਂ ਜਸ਼ਨ ਰੈਲੀ ਕੱਢਦੇ ਆ ਆਮ ਆਦਮੀ ਪਾਰਟੀ, ਉੱਥੇ ਨਹੀਂ ਭਗਵੰਤ ਮਾਨ ਜਾਂਦਾ। ਜਦੋਂ ਨਗਰ ਕੌਂਸਲ ਨੂੰ ਲੈ ਕੇ ਜਿਹੜੀਆਂ ਚੋਣਾਂ ਨੇ, ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਉਹ ਤੋਂ ਜਿਹੜਾ ਭਗਵੰਤ ਮਾਨ ਉਹ ਤੋਂ ਬਾਹਰ ਆ, ਉੱਥੇ ਨਹੀਂ ਜਾਂਦਾ। ਇਹ ਜਿਹੜਾ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਦਿੱਲੀ ਵੱਲੋਂ ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਜਿਹੜੇ ਭਗਵੰਤ ਮਾਨ ਦੇ ਨੇ ਜਿਹੜੇ ਫਰ ਉਹ ਕੁਤਰ ਦਿੱਤੇ ਗਏ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਜਿਹੜੀ ਭਗਵੰਤ ਮਾਨ ਦੀ ਜਿਹੜੀ ਤਾਕਤ ਆ ਉਹ ਬਹੁਤ ਜਿਹੜੀ ਘਟਾ ਦਿੱਤੀ ਆ। ਤੁਹਾਨੂੰ ਇੱਕ ਹੋਰ ਵੱਡੀ ਜਾਣਕਾਰੀ ਦਿੰਨੇ ਆ। ਪੰਜਾਬ ਦੇ ਵਿੱਚ ਇੱਕ ਭਰਤੀ ਹੋਈ ਸੀ, ਜਿਸ ਦੇ ਵਿੱਚ ਪੰਜਾਬ ਦੇ ਕੁਝ ਪਰਸੈਂਟ ਮੁੰਡੇ ਜਿਹੜੇ ਨੌਜਵਾਨ ਭਰਤੀ ਹੋਏ ਨੇ ਤੇ ਬਾਹਰਲੇ ਸੂਬਿਆਂ ਦੇ ਵਿੱਚੋਂ ਆ ਕੇ ਜਿਹੜੇ ਨੌਜਵਾਨ ਕੁੜੀਆਂ ਵੱਡੀ ਪੱਧਰ ਤੇ ਜਿਹੜੇ ਭਰਤੀ ਹੋਏ ਨੇ, ਜਿਹੜਾ ਕਿ ਵੋਟਾਂ ਤੋਂ ਪਹਿਲਾਂ ਬਦਲਾਅ ਪਾਰਟੀ ਤੋਂ ਪਹਿਲਾਂ ਬਣਨ ਵਾਲਾ ਭਗਵੰਤ ਮਾਨ ਵੱਡੇ ਵੱਡੇ ਦਗਮਜੇ ਮਾਰਦਾ ਸੀ ਕਿ ਇਹਨਾਂ ਨੇ ਪੰਜਾਬ ਦਾ ਐਂ ਕਰਤਾ ਜੀ, ਵਾਹ ਕਰਤਾ, ਬਾਹਰਲੇ ਮੁੰਡੇ ਨੂੰ ਭਰਤੀ ਕੀਤਾ ਜਾ ਰਿਹਾ। ਕਿਤੇ ਕਾਂਗਰਸ ਤੇ ਨਿਸ਼ਾਨੇ ਸਾਧਦਾ ਸੀ, ਕਿਤੇ ਅਕਾਲੀਆਂ ਤੇ ਸਾਧਦਾ ਸੀ, ਪਰ ਉਹ ਅੱਜ ਖੁਦ ਹੀ ਭਗਵੰਤ ਮਾਨ ਉਹ ਸਾਰੀਆਂ ਗੱਲਾਂ ਜਿਹੜੀਆਂ ਕਰ ਰਿਹਾ ਗਾ, ਤੁਹਾਡੇ ਸਾਹਮਣੇ ਆਗਾ ਕਿ ਹਰ ਇੱਕ ਮੁੱਦੇ ਤੋਂ ਜਿਹੜਾ ਆਮ ਆਦਮੀ ਪਾਰਟੀ ਭੱਜ ਰਹੀ ਆ। ਬੇਸ਼ੱਕ ਉਹ ਵਿੱਤੀ ਸੰਕਟ ਦਾ ਮੁੱਦਾ ਹੋਵੇ, ਪੰਜਾਬ ਦਾ ਮੁੱਦਾ ਹੋਵੇ, ਬੇਸ਼ੱਕ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਆਪਾਂ ਬੇਰੁਜ਼ਗਾਰੀ ਦਾ ਮੁੱਦਾ ਤਾਂ ਤੁਹਾਨੂੰ ਪਹਿਲਾਂ ਪਤਾ ਹੀ ਆ ਕਿ ਇਹ ਤਾਂ ਲਗਾਤਾਰ ਲਟਕਦਾ ਆ ਰਿਹਾ ਗਾ, ਇਹ ਤਾਂ ਕਿਸੇ ਸਰਕਾਰ ਤੋਂ ਹੱਲ ਹੋਣ ਦਾ ਨਾਮ ਨਹੀਂ ਲੈ ਰਿਹਾ। ਫਿਰ ਬੇਅਦਬੀ ਦਾ ਮੁੱਦਾ ਜਿਹੜਾ 24 ਘੰਟਿਆਂ ਦੇ ਵਿੱਚ ਕਿਹਾ ਸੀ, ਅੱਜ 3 ਸਾਲ ਤੋਂ ਉੱਪਰ ਦੀ ਜਿਹੜਾ ਸਮਾਂ ਹੋ ਗਿਆ ਗਾ ਸਰਕਾਰ ਦਾ, ਕਿਤੇ ਉਹ ਹੱਲ ਨਹੀਂ ਹੋਇਆ। ਕਿਤੇ ਕਹਿੰਦੇ ਸੀ ਅਸੀਂ ਸੁਖਬੀਰ ਬਾਦਲ ਨੂੰ ਅੰਦਰ ਕਰਾਂਗੇ, ਉਹਦੇ ਸੁੱਖ ਬਿਲਾਸ ਦੇ ਉਹਦੇ ਪੇਪਰ ਪਏ ਨੇ, ਤੁਹਾਨੂੰ ਖੁਸ਼ਖਬਰੀ ਮੈਂ ਜਲਦੀ ਸੁਣਾਵਾਂਗਾ। ਹੁਣ ਭਗਵੰਤ ਮਾਨ ਜੋ ਤੁਹਾਡੀ ਖੁਸ਼ਖਬਰੀ ਕਦੋਂ ਆਊਗੀ? ਤੇ ਲੱਗਦਾ ਕਿ ਸਰਕਾਰ ਲੰਘੀ ਤੋਂ ਬਾਅਦ ਖੁਸ਼ਖਬਰੀ ਆਊਗੀ। ਤੇ ਜਿਸ ਤਰ੍ਹਾਂ ਤੁਸੀਂ ਕਿਹਾ ਸੀ ਕਿ ਡੇਰਾ ਸਰਸਾ ਸਾਧ ਨੂੰ ਪ੍ਰਦੀਪ ਕਲੇਰ ਨੇ ਉਹਦਾ ਨਾਂ ਦਿੱਤਾ, 164 ਦੇ ਉਹਦੇ ਬਿਆਨ ਵੀ ਜਿਹੜੇ ਦਰਜ ਕੀਤੇ ਗਏ ਸੀ, ਹਾਲੇ ਤੱਕ ਉਹਦਾ ਜਿਹੜਾ ਕੋਈ ਮੂੰਹ ਸਿਰ ਨਹੀਂ ਲੱਗਦਾ ਕਿ ਜਿਹੜਾ ਉਹ ਸੁਨਹਿਰੀਆ ਜੇਲ੍ਹ ਦੇ ਵਿੱਚ ਬੈਠਾ ਤੇ ਉਹਦੇ ਉੱਤੇ ਕੋਈ ਅਜੇ ਇਸ ਤਰ੍ਹਾਂ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਕੋਈ ਉਹ 'ਤੇ ਸ਼ਿਕੰਜਾ ਨਹੀਂ ਕੱਸਿਆ ਜਾ ਰਿਹਾ ਹੈਗਾ। ਉਹਦੇ ਸ਼ਿਕੰਜਾ ਕੱਸਣ ਦੇ ਬਜਾਏ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਿਕੰਜਾ ਜ਼ਰੂਰ ਕੱਸ ਦਿੱਤਾ ਗਾ। ਹੁਣ ਭਗਵੰਤ ਮਾਨ ਫਸਿਆ ਤਾਂ ਬੁਰੀ ਤਰ੍ਹਾਂ ਪਿਆ ਗਾ, ਪਰ ਉਹ ਆ ਜਿਸ ਤਰ੍ਹਾਂ ਕਹਿੰਦੇ ਹੁੰਦੇ ਇੱਕ ਕਹਾਵਤ ਆ ਪੰਜਾਬੀ ਦੇ ਵਿੱਚ, ਕਹਿੰਦੇ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਆ, ਜੇ ਉਹ ਖਾਂਦਾ ਕਹਿੰਦੇ ਫਿਰ ਵੀ ਮਰਦਾ ਤੇ ਨਹੀਂ ਖਾਂਦਾ ਕਹਿੰਦੇ ਉਹ ਫਿਰ ਵੀ ਮਰਦਾ ਗਾ। ਇਸ ਤਰ੍ਹਾਂ ਜਿਹੜਾ ਹਾਲ ਆ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਹੋ ਚੁੱਕਿਆ ਗਾ। ਕਿਉਂ ਹੋ ਚੁੱਕਿਆ ਗਾ? ਤੇ ਹੁਣ ਤੁਹਾਨੂੰ ਇੱਕ ਹੋਰ ਵੱਡੀ ਜਿਹੜੀ ਇਹਦੇ ਵਿੱਚ ਦੱਸ ਦਈਏ, ਜਿੱਥੇ ਅਮਨ ਅਰੋੜਾ ਪੰਜਾਬ ਦੇ ਜਿਹੜੇ ਪ੍ਰਧਾਨ ਬਣੇ ਨੇ, ਉਸ ਨੂੰ ਲੈ ਕੇ ਜਿਹੜਾ ਹੁਣ ਇੱਕ ਪੰਜਾਬ ਦੇ ਵਿੱਚ ਲੀਡਰਸ਼ਿਪ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਵੱਲੋਂ ਲਗਾਤਾਰ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ। ਚਾਹੇ ਗੁਰਮੀਤ ਸਿੰਘ ਖੁੱਡੀਆਂ ਹੋਵੇ, ਕੁਲਤਾਰ ਸਿੰਘ ਸੰਧਵਾਂ ਹੋਵੇ, ਬੇਸ਼ੱਕ ਮੁੱਖ ਮੰਤਰੀ ਲਾਈਨ ਦੇ ਵਿੱਚੋਂ ਇਹ ਅਜੇ ਦੱਸੇ ਜਾ ਰਹੇ, ਬਾਹਰ ਦੱਸੇ ਜਾ ਰਹੇ ਨੇ ਤੇ ਇੱਕ ਮੁੱਖ ਮੰਤਰੀ ਦੇ ਲਈ ਨਵਾਂ ਜਨਤਕ ਚਿਹਰਾ ਤਿਆਰ ਹੋ ਰਿਹਾ ਗਾ। ਹੋ ਸਕਦਾ ਕਿ ਜਿਹੜਾ ਜਲਦੀ ਇਹਦਾ ਪਟਾਕਾ ਪੈਣ ਵਾਲਾ ਗਾ। ਤੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹ ਇਸ ਦੀ ਸਾਰੀ ਕਾਰਜਕਾਰੀ ਜਿਹੜੀ ਦੇਖ ਰੇਖ ਸਾਰਾ ਕੁਛ ਜਿਹੜਾ ਬਹੁਤ ਡਾਟਾ ਗਾ, ਜਿਹੜਾ ਪਲ ਪਲ ਦੀ ਖਬਰ ਆ ਜਿਹੜੀ ਅਰਵਿੰਦ ਕੇਜਰੀਵਾਲ ਦੀ ਨਿਗਾਹ ਵੀ ਆ, ਤੇ ਉਹ ਵੀ ਜਿਹੜੀਆਂ ਤਾਕਤਾਂ ਨੇ ਲਗਾਤਾਰ ਭਗਵੰਤ ਮਾਨ ਦੇ ਘਟਾ ਰਹੇ ਨੇ। ਤੇ ਇੱਕ ਆਪਣਾ ਨਵਾਂ ਢਾਂਚਾ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਆ ਕਿ ਖਾਲੀ ਥਾਂ ਜੋ ਕੋਈ ਭਰਨੀ ਹੋਵੇ ਤਾਂ ਉਸ ਦੇ ਲਈ ਉਹਨਾਂ ਨੂੰ ਖਾਕਾ ਜਿਹੜਾ ਤਿਆਰ ਕਰਨਾ ਪੈਂਦਾ ਗਾ। ਤੇ ਹੁਣ ਲੱਗਦਾ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ, ਇਹਦੀਆਂ ਸਾਰੀਆਂ ਪਾਵਰਾਂ ਜਿਹੜੀਆਂ ਨੇ ਹਾਈ ਕਮਾਂਡ ਦੇ ਵੱਲੋਂ ਜਿਹੜੀ ਸੁਪਰੀਮੋ ਇਹਨਾਂ ਦਾ ਪਾਵਰ ਆ ਅਰਵਿੰਦ ਕੇਜਰੀਵਾਲ, ਉਹਨੇ ਆਪਦੇ ਹੱਥਾਂ ਦੇ ਵਿੱਚ ਲੈ ਲਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਵੋਟਾਂ ਹੋਣੀਆਂ ਨੇ। ਹੁਣ ਇਹ ਨਹੀਂ ਲੱਗਦਾ ਕਿ ਦਿੱਲੀ ਦੇ ਵੋਟਾਂ ਤੋਂ ਬਾਅਦ ਵਿੱਚ ਹੋ ਸਕਦਾ ਪਟਾਕਾ ਜਾਂ ਪਹਿਲਾਂ ਹੋ ਸਕਦਾ ਗਾ। ਇਹ ਜਿਹੜੀ ਬਦਲਾਅ ਦਾ ਗਾ, ਇਹ ਬਦਲਾਅ ਕਦੋਂ ਵੀ ਜਿਹੜਾ ਖਿੜ ਸਕਦਾ ਗਾ। ਬਦਲਾਅ ਦੇ ਵਿੱਚ ਵੱਡੇ ਝਟਕੇ ਤੁਹਾਨੂੰ ਵੇਖਣ ਨੂੰ ਮਿਲਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜਾ ਭਗਵੰਤ ਮਾਨ ਦਾ ਲਗਾਤਾਰ ਜਿਹੜਾ ਗੈਰ ਹਾਜ਼ਰ ਰਹਿਣਾ ਜਾਂ ਉਹਨਾਂ ਨੇ ਇੱਕ ਚੁੱਪ ਧਾਰੀ ਹੋਈ ਆ ਤੇ ਉਹਨਾਂ ਨੇ ਜਿਹੜਾ ਫਿਲਹਾਲ ਅਜੇ ਜਿਹੜਾ ਭੜਾਸ ਨਹੀਂ ਕੱਢੀ ਬਾਹਰ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਭਗਵੰਤ ਮਾਨ ਜਿਹੜਾ ਹੈਗਾ ਤੁਹਾਡੇ ਸਾਹਮਣੇ ਜਿਹੜਾ ਬੋਲਦਾ ਵਿਖਾਵਾਂਗੇ। ਹੁਣ ਭਗਵੰਤ ਮਾਨ ਇਹ ਵੇਖਦਾ ਗਾ ਕਿ ਉਹਦੇ ਕਿੰਨੇ MLA MP ਨੇ, ਉਹ ਉਹਦੇ ਜਿਹੜਾ ਉਹਦੀ ਸਾਈਡ ਲੈਂਦੇ ਨੇ ਜਾਂ ਆਪਾਂ ਕਹਿ ਦਈਏ ਕਿ ਉਹਦੇ ਨਾਲ ਨੇ, ਜਾਂ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਨਾਲ ਕਿੰਨੇ ਜਾ ਰਹੇ ਨੇ ਜਾਂ ਕੁਲਤਾਰ ਸੰਧਵਾਂ, ਕਿਹਦਾ ਪਲੜਾ ਜਿਹੜਾ ਭਾਰੀ ਆ। ਇਸ ਨੂੰ ਲੈ ਕੇ ਜਿਹੜਾ ਇਹ ਇੱਕ ਚੁੱਪੀ ਜਿਹੜੀ ਆ ਭਗਵੰਤ ਮਾਨ ਨੇ ਧਾਰੀ ਹੋਈ ਆ, ਕਿਉਂਕਿ ਜੇਕਰ ਅੱਜ ਇਹ ਭਗਵੰਤ ਮਾਨ ਜੇਕਰ ਅੱਜ ਕੋਈ ਮੂੰਹ ਦੇ ਵਿੱਚੋਂ ਗੱਲ ਕੱਢਦਾ ਗਾ, ਹੋ ਸਕਦਾ ਕਿ ਉਹਨੂੰ ਕੋਈ ਇਹ ਗੱਲ ਭਾਰੀ ਪੈ ਜਾਵੇ। ਇਸ ਕਰਕੇ ਵੀ ਭਗਵੰਤ ਮਾਨ ਨੂੰ ਵੀ ਪਤਾ ਗਾ ਸਾਰਾ ਕਿ ਜੇਕਰ ਉਹ ਬੋਲਦਾ ਗਾ, ਹੋ ਸਕਦਾ ਕਿ ਉਹਨਾਂ ਦੇ ਜਿਹੜੇ MLA ਨੇ, MP ਨੇ, ਉਹ ਦੂਸਰੇ ਪਾਸੇ ਜੇ ਚਲੇ ਗਏ ਤਾਂ ਉਹਨਾਂ ਦਾ ਜਿਹੜਾ ਕੁਝ ਨਹੀਂ ਬਣਨ ਵਾਲਾ। ਤੇ ਇਸ ਨੂੰ ਲੈ ਕੇ ਜਿਹੜੀਆਂ ਇਹ ਵੱਡੀਆਂ ਜਿਹੜੀਆਂ ਅਹਿਮ ਖਬਰਾਂ ਨੇ ਤੇ ਬਹੁਤ ਵੱਡਾ ਜਿਹੜਾ ਛੇਤੀ ਆ ਪੰਜਾਬ ਦੇ ਅੰਦਰ, ਜਿਹੜਾ ਬੇਸ਼ੱਕ ਇੱਕ ਸਮਾਨ ਪੈ ਚੁੱਕਿਆ ਗਾ ਆਮ ਆਦਮੀ ਪਾਰਟੀ ਦੇ ਵਿੱਚ, ਤੇ ਜਿਹੜਾ ਵੱਡਾ ਫੇਰ ਬਦਲਾਅ ਜਿਹੜਾ ਉਹ ਜਲਦੀ ਹੋਵੇਗਾ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਜਿਹੜਾ ਅਮਨ ਅਰੋੜਾ ਇੱਕ ਚਿਹਰਾ ਸੀ, ਜਿਹੜਾ ਹਿੰਦੂ ਚਿਹਰਾ, ਮੈਂ ਤੁਹਾਨੂੰ ਕਿਹਾ ਸੀ ਕਿ ਉਹ ਚੁਣਿਆ ਜਾ ਚੁੱਕਿਆ ਗਾ। ਬੇਸ਼ੱਕ ਉਹਦਾ ਮਹੀਨਾ ਡੇਢ ਮਹੀਨਾ ਲੱਗ ਗਿਆ ਸੀ ਉਸ ਚਿਹਰੇ ਨੂੰ ਅੱਗੇ ਆਉਣ ਦੇ ਵਾਸਤੇ, ਪਰ ਆਖਰ ਨੂੰ ਜਿਹੜਾ ਅਮਨ ਅਰੋੜਾ ਦੀ ਜਿਹੜੀ ਪ੍ਰਧਾਨਗੀ ਦੇ ਉੱਤੇ ਮੋਹਰ ਲੱਗੀ ਆ, ਖੁਦ ਜਿਹੜਾ ਹੈਗਾ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਜਿਹੜਾ ਸਵੀਕਾਰ ਕੀਤਾ ਗਿਆ ਗਾ। ਤੇ ਇਸ ਤਰ੍ਹਾਂ ਮੈਨੂੰ ਲੱਗਦਾ ਗਾ ਕਿ ਭਗਵੰਤ ਮਾਨ ਨੂੰ ਹੋ ਸਕਦਾ ਗਾ ਕਿ ਭਰੋਸੇ ਦੇ ਵਿੱਚ ਲਿਆ ਜਾਵੇ ਅਰਵਿੰਦ ਕੇਜਰੀਵਾਲ ਵੱਲੋਂ ਜਾਂ ਹੋਰ MLA MP ਵੱਲੋਂ, ਜਾਂ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੋਵੇ, ਤੇ ਕਈ ਕਾਰਨ ਇਹਦੇ ਹੋ ਸਕਦੇ ਨੇ। ਹੋ ਸਕਦਾ ਕਿ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਚੁੱਪ ਚਪੀਤੇ ਜਿਹੜਾ ਆਪਣੀ ਕੁਰਸੀ, ਜਿਹੜੀ ਮੁੱਖ ਮੰਤਰੀ ਦੀ ਕੁਰਸੀ ਆ, ਉਹ ਅਰਵਿੰਦ ਕੇਜਰੀਵਾਲ ਜਾਂ ਕਿਸੇ ਹੋਰ ਦੇ ਹੱਥ ਫੜਾ ਦੇਵੇਗਾ, ਜਾਂ ਫਿਰ ਇਸ ਤੇ ਵੀ ਕੋਈ ਰੌਲਾ ਗੋਲਾ ਹੋਵੇਗਾ, ਜਾਂ ਜਿਸ ਤਰ੍ਹਾਂ ਹੁਣ ਅਮਨ ਅਰੋੜੇ ਨੂੰ ਜਿਹੜਾ ਚੁੱਪ ਚਪੀਤੇ ਆਪਾਂ ਇਹ ਕਹਿ ਦਈਏ ਇੱਕ ਕਿ ਬਿਨਾਂ ਰੌਲੇ ਰੱਪੇ ਤੋਂ, ਬਿਨਾਂ ਕਿਸੇ ਕਾਰਨ ਤੋਂ ਜਿਹੜਾ ਕਿ ਭਗਵੰਤ ਮਾਨ ਵੱਲੋਂ ਜਿਹੜਾ ਅਸਤੀਫਾ ਦੇ ਕੇ ਚੁੱਪ ਚਪੀਤੇ ਜਿਹੜਾ ਅਮਨ ਅਰੋੜੇ ਨੂੰ ਜਿਹੜਾ ਪੰਜਾਬ ਦਾ ਪ੍ਰਧਾਨ ਥਾਪਿਆ ਗਿਆ ਤੇ ਲਾਇਆ ਗਿਆ ਗਾ। ਇਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਜਲਦੀ ਤੁਹਾਨੂੰ ਵੱਡੇ ਖੁਲਾਸੇ ਕਰਾਂਗੇ ਤੇ ਮੁੱਖ ਮੰਤਰੀ ਦਾ ਇੱਕ ਨਵਾਂ ਚਿਹਰਾ ਆ ਰਿਹਾ ਸਾਹਮਣੇ, ਉਹਨੂੰ ਲੈ ਕੇ ਤੁਹਾਨੂੰ ਪਲ ਪਲ ਦੀ ਅਸੀਂ ਖਬਰ ਦੇਵਾਂਗੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ ਨੇ, ਤਾਂ ਕਿ ਤੁਹਾਡੇ ਸੁਝਾਅ ਵੀ ਜ਼ਰੂਰੀ ਨੇ ਕਿ ਤੁਹਾਨੂੰ ਕੀ ਲੱਗਦਾਗਾ ਕਿ ਮੁੱਖ ਮੰਤਰੀ ਦਾ ਅਸਲ ਚਿਹਰਾ ਤੁਹਾਨੂੰ ਕਿਹੜਾ ਲੱਗ ਰਿਹਾਗਾ, ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਨਤਕ ਕਰ ਦੇਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।